ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਸਾਲੇਦਾਰ ਚਟਪਟੀ ਆਲੂ ਗੋਭੀ ਦੀ ਸਬਜ਼ੀ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਤੇ ਇਹਨੂੰ ਬਣਾਉਣਾ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਣਾ ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਆਲੂ ਗੋਭੀ ਦੀ ਸਬਜ਼ੀ ਬਣਾਉਣ ਵਾਸਤੇ ਪਹਿਲਾਂ ਅਸੀਂ ਸਬਜ਼ੀ ਨੂੰ ਫਰਾਈ ਕਰ ਲਾਂਗੇ। ਪਹਿਲਾਂ ਅਸੀਂ ਆਲੂਆਂ ਨੂੰ ਫਰਾਈ ਕਰ ਰਹੇ ਹਾਂ। ਇਹਨਾਂ ਨੂੰ ਗੋਲਡਨ ਬਰਾਊਨ ਕਲਰ ਹੋਣ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਨਾ ਵੇ। ਇਹਨੂੰ ਫਰਾਈ ਹੋਣ ਵਿੱਚ ਸਾਡੇ ਕਮ ਸੇ ਕਮ ਪੰਜ ਮਿੰਟ ਲੱਗਦੇ ਨੇ। ਤੁਸੀਂ ਇਹਨੂੰ ਇਸ ਤਰ੍ਹਾਂ ਪਲਟ ਪਲਟ ਕੇ ਦੋਨੋਂ ਪਾਸਿਓਂ ਚੰਗੀ ਤਰੀਕੇ ਨਾਲ ਇਹਨਾਂ ਨੂੰ ਫਰਾਈ ਕਰ ਲੈਣਾ ਵੇ। ਜਦੋਂ ਸਾਡੇ ਗੋਲਡਨ ਕਲਰ ਦੇ ਹੋ ਜਾਣਗੇ, ਥੋੜ੍ਹਾ ਸਾਡਾ ਆਲੂ ਗਲ ਜਾਏਗਾ, ਤਾਂ ਤੱਕ ਅਸੀਂ ਇਹਨਾਂ ਨੂੰ ਕਰਨਾ ਵੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਤੇਲ ਵਿੱਚੋਂ ਚੰਗੀ ਤਰੀਕੇ ਨਾਲ ਤੇਲ ਕੱਢ ਕੇ ਇਹਨੂੰ ਕੱਢ ਲਾਂਗੇ। ਇਹ ਦੇਖੋ, ਗੋਲਡਨ ਫਰਾਈ ਸਾਡੇ ਹੋ ਚੁੱਕੇ ਨੇ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਦਾ ਤੇਲ ਕੱਢ ਕੇ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਬਾਹਰ ਕੱਢਣਾ ਵਾ। ਸਾਰਿਆਂ ਨੂੰ ਆਪਾਂ ਇਸ ਤਰੀਕੇ ਨਾਲ ਬਾਹਰ ਕੱਢ ਲੈਣਾ ਵਾ ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਗੋਭੀ ਨੂੰ ਫਰਾਈ ਕਰਾਂਗੇ। ਤੇਲ ਨੂੰ ਅਸੀਂ ਦੁਬਾਰਾ ਗਰਮ ਚੰਗੀ ਤਰੀਕੇ ਨਾਲ ਕਰਨਾ, ਕਿਉਂਕਿ ਇੱਕ ਵਾਰੀ ਫਰਾਈ ਕਰਨ ਤੋਂ ਬਾਅਦ ਜਦੋਂ ਅਸੀਂ ਇਹਨੂੰ ਕੱਢਦੇ ਹਾਂ ਤੇ ਉਹ ਵਾਪਸ ਤੇਲ ਠੰਡਾ ਹੋ ਜਾਂਦਾ। ਆਪਾਂ ਤੇਲ ਨੂੰ ਚੰਗੀ ਤਰ੍ਹਾਂ ਦੁਬਾਰਾ ਗਰਮ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਗੋਭੀ ਨੂੰ ਫਰਾਈ ਕਰਨਾ ਵਾ। ਗੋਭੀ ਨੂੰ ਵੀ ਅਸੀਂ ਗੋਲਡਨ ਕਲਰ ਆਉਣ ਤੱਕ ਫਰਾਈ ਕਰਾਂਗੇ। ਇਹਨੂੰ ਫਰਾਈ ਹੋਣ 'ਚ ਵੀ ਸਾਡੇ ਪੰਜ ਮਿੰਟ ਲੱਗਦੇ ਨੇ। ਆਪਾਂ ਇਹਨਾਂ ਨੂੰ ਦੋਨਾਂ ਨੂੰ ਪਲਟ ਪਲਟ ਕੇ ਚੰਗੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਇਸ ਤਰ੍ਹਾਂ ਲਗਾਤਾਰ ਇਹਨਾਂ ਨੂੰ ਅਲਟ ਪਲਟ ਕਰਦੇ ਰਹਿਣਾ ਵਾ, ਕਿਉਂਕਿ ਅਸੀਂ ਗੋਭੀ ਦਾ ਕਲਰ ਚੇਂਜ ਨਹੀਂ ਕਰਨਾ, ਸਿਰਫ ਹਲਕਾ ਜਿਹਾ ਗੋਲਡਨ ਕਲਰ ਆ ਜਾਏ, ਬਸ ਇੰਨੀ ਦੇਰ ਹੀ ਕਰਨਾ ਵਾ, ਜ਼ਿਆਦਾ ਲਾਲ ਨਹੀਂ ਕਰਨਾ ਹੈਗਾ ਅਸੀਂ। ਬਸ ਹੁਣ ਸਾਡੀ ਜੋ ਗੋਭੀ ਹੋ ਚੁੱਕੀ ਹੈ, ਬਸ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਹਦਾ ਇਹਦਾ ਵੀ ਚੰਗੀ ਤਰੀਕੇ ਨਾਲ ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਛੰਡ ਛੰਡ ਕੇ ਆਪਾਂ ਇਹਨਾਂ ਨੂੰ ਤੇਲ ਸਾਰਾ ਇਹਦਾ ਕੱਢ ਲਾਂਗੇ ਤੇ ਇਹਨੂੰ ਗੋਭੀ ਨੂੰ ਬਾਹਰ ਕੱਢ ਲਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੀ ਗੋਭੀ ਫਰਾਈ ਕਰਨੀ ਹੈਗੀ ਹੈ। ਤੇ ਹੁਣ ਸਾਡੀ ਜਦੋਂ ਗੋਭੀ ਤੇ ਆਲੂ ਫਰਾਈ ਹੋ ਚੁੱਕੇ ਨੇ ਤੇ ਅਸੀਂ ਹੁਣ ਇਹਦਾ ਤੜਕਾ ਬਣਾ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਕੜਾਹੀ ਦੇ ਵਿੱਚ ਸਿਰਫ ਇੱਕ ਕੜਛੀ ਤੇਲ ਰਹਿਣ ਦਿੱਤਾ ਵੈ। ਇੱਕ ਕੜਛੀ ਤੇਲ ਲੈਣਾ ਵੈ ਅਸੀਂ। ਤੇਲ ਆਪਾਂ ਚੰਗੀ ਤਰੀਕੇ ਨਾਲ ਗਰਮ ਕਰਕੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਜਦੋਂ ਸਾਡਾ ਚੰਗੀ ਤਰੀਕੇ ਨਾਲ ਭੁੰਨਿਆ ਜਾਵੇ ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚਾਂ ਨੂੰ ਆਪਾਂ ਇਹਨਾਂ ਨੂੰ ਚੋਪਰ ਵਿੱਚ ਬਰੀਕ ਕੱਟ ਲਿੱਤਾ ਸੀਗਾ, ਉਸ ਤਰੀਕੇ ਨਾਲ ਕਰਕੇ ਆਪਾਂ ਇਹਨਾਂ ਵਿੱਚ ਪਾ ਦਾਂਗੇ। ਮੈਂ ਤਿੰਨ ਪਿਆਜ਼ ਲਿੱਤੇ ਨੇ ਤੇ ਤਿੰਨ ਹਰੀਆਂ ਮਿਰਚਾਂ ਲਿੱਤੀਆਂ ਨੇ। ਤਿੱਖਾ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਕਰ ਸਕਦੇ ਹੈਗੇ ਹੋ। ਹੁਣ ਅਸੀਂ ਪਿਆਜ਼ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੇ, ਜਿੱਦਾਂ ਕਿ ਇਹਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਤੁਸੀਂ ਪਿਆਜ਼ਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੇ। ਇਹਨੂੰ ਭੁੰਨਣ ਵਿੱਚ ਸਾਨੂੰ ਦੋ ਮਿੰਟ ਲੱਗਦੇ ਨੇ। ਆਪਾਂ ਇਸੇ ਤਰੀਕੇ ਨਾਲ ਹਿਲਾਉਂਦੇ ਜਾਣਾ ਵਾ। ਇਹ ਦੇਖੋ, ਸਾਡੇ ਪਿਆਜ਼ ਚੰਗੀ ਤਰੀਕੇ ਨਾਲ ਭੁੰਨੇ ਜਾ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਲਸਣ ਅਦਰਕ ਦਾ ਪੇਸਟ ਪਾ ਰਹੀ ਹਾਂ, ਤੁਸੀਂ ਚਾਹੇ ਤੇ ਲਸਣ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੈਗੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈ। ਜਦੋਂ ਤੁਸੀਂ ਚਾਹੇ ਤੇ ਜਦੋਂ ਆਪਾਂ ਪਿਆਜ਼ਾਂ ਨੂੰ ਚੋਪਰ ਵਿੱਚ ਕੀਤਾ ਸੀਗਾ, ਤੁਸੀਂ ਲਸਣ ਤੇ ਅਦਰਕ ਨੂੰ ਪਿਆਜ਼ਾਂ ਦੇ ਨਾਲ ਚੋਪ ਕਰ ਸਕਦੇ ਹੈਗੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਭੁੰਨਣਾ ਵਾ। ਜਿੱਦਾਂ ਸਾਡੇ ਲਸਣ ਤੇ ਅਦਰਕ ਦਾ ਚੰਗੀ ਤਰੀਕੇ ਨਾਲ ਭੁੰਨਿਆ ਨਹੀਂ ਜਾਂਦਾ, ਅਸੀਂ ਓਨੀ ਦੇਰ ਤੱਕ ਭੁੰਨਣਾ ਵਾ। ਇਹ ਦੇਖੋ, ਸਾਡਾ ਜੋ ਲਸਣ ਤੇ ਪਿਆਜ਼ ਸਾਡਾ ਭੁੰਨਿਆ ਜਾ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦੇਣੇ ਨੇ। ਮੈਂ ਦੋ ਟਮਾਟਰ ਲਿੱਤੇ ਹੈ, ਜਿਨ੍ਹਾਂ ਨੂੰ ਮੈਂ ਬਰੀਕ ਕੱਟ ਕੇ ਇਸ ਤਰੀਕੇ ਨਾਲ ਪਾ ਰਹੀ ਹਾਂ। ਤੁਸੀਂ ਚਾਹੇ ਤੇ ਟਮਾਟਰਾਂ ਨੂੰ ਵੀ ਚੋਪਰ ਵਿੱਚ ਵੀ ਕਰ ਸਕਦੇ ਹੋ ਜਾਂ ਮਿਕਸੀ 'ਚ ਇਹਦੀ ਬਿਲਕੁਲ ਪੇਸਟ ਬਣਾ ਕੇ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਥੋੜ੍ਹਾ ਜਿਹਾ ਅਸੀਂ ਇਹ 'ਚ ਪਾਣੀ ਪਾ ਦਾਂਗੇ ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਚੰਗੀ ਤਰੀਕੇ ਨਾਲ ਗਲ ਜਾਣ ਤੇ ਸਾਡਾ ਮਸਾਲਾ ਜੋ ਹੈ ਚੰਗੀ ਤਰੀਕੇ ਨਾਲ ਭੁੰਨਿਆ ਜਾਵੇ। ਇਸ ਕਰਕੇ ਬਿਲਕੁਲ ਅਸੀਂ ਕੜਛੀ ਜਿੰਨਾ ਪਾਣੀ ਪਾਇਆ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣਾ ਵਾ। ਮੈਂ ਇੱਕ ਚਮਚ ਨਮਕ ਪਾਇਆ ਵੈ, ਕਿਉਂਕਿ ਨਮਕ ਦੇ ਨਾਲ ਕੀ ਟਮਾਟਰ ਚੰਗੀ ਤਰੀਕੇ ਨਾਲ ਗਲ ਜਾਂਦੇ ਨੇ ਤੇ ਜਲਦੀ ਗਲ ਜਾਂਦੇ ਨੇ। ਇਸ ਕਰਕੇ ਟਮਾਟਰ ਪਾਉਣ ਤੋਂ ਬਾਅਦ ਅਸੀਂ ਨਮਕ ਪਾਉਣਾ ਹੈ ਤੇ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਫਿਰ ਦੁਬਾਰਾ ਭੁੰਨਣਾ ਵਾ। ਜਿੱਦਾਂ ਨਹੀਂ ਸਾਡੇ ਟਮਾਟਰ ਥੋੜ੍ਹੇ ਜਿਹੇ ਨਰਮ ਨਹੀਂ ਹੋ ਜਾਂਦੇ, ਤਾਂ ਤੱਕ ਅਸੀਂ ਇਹਨਾਂ ਨੂੰ ਭੁੰਨਾਂਗੇ। ਹੁਣ ਜੋ ਸਾਡੇ ਟਮਾਟਰ ਥੋੜ੍ਹੇ ਜਿਹੇ ਗਲ ਜਾਣ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਲਾਲ ਮੈਂ ਤਿੱਖੀ ਵਾਲੀ ਜੋ ਮਿਰਚ ਹੁੰਦੀ ਹੈ ਉਹ ਪਾ ਰਹੀ ਹਾਂ। ਇੱਕ ਚਮਚ ਮੈਂ ਲਾਲ ਮਿਰਚ ਪਾਈ ਹੈ ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਹਲਦੀ ਪਾਣੀ ਹੈ। ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਜਦ ਤੱਕ ਸਾਡੇ ਮਸਾਲੇ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੇ, ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਵਾ, ਕਿਉਂਕਿ ਸਬਜ਼ੀ ਦਾ ਟੇਸਟ ਉਦੋਂ ਹੀ ਆਉਂਦਾ ਜਦੋਂ ਸਾਡਾ ਮਸਾਲਾ ਚੰਗੀ ਤਰੀਕੇ ਨਾਲ ਭੁੰਨਿਆ ਹੋਵੇ। ਹੁਣ ਅਸੀਂ ਇੱਕ ਚਮਚ ਦੇਗੀ ਮਿਰਚ ਪਾ ਰਹੇ ਹਾਂ। ਦੇਗੀ ਮਿਰਚ ਸਿਰਫ ਕਲਰ ਵਾਸਤੇ ਹੀ ਅਸੀਂ ਪਾ ਰਹੇ ਹਾਂ, ਇਹ ਪਾਣਾ ਆਪਸ਼ਨਲ ਹੈ, ਪਰ ਇਹਦੇ ਨਾਲ ਕੀ ਸਬਜ਼ੀ ਦਾ ਕਲਰ ਬਹੁਤ ਵਧੀਆ ਆ ਜਾਂਦਾ ਵੈ। ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਸਕਿਪ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਪਾਣੀ ਹੋਰ ਪਾ ਦਿੱਤਾ ਵੈ।
ਪਾਣੀ ਇਸ ਕਰਕੇ ਪਾਇਆ ਵਾ ਕਿ ਸਾਡੇ ਜੋ ਮਸਾਲੇ ਨੇ ਉਹ ਚੰਗੀ ਤਰੀਕੇ ਨਾਲ ਭੁੰਨੇ ਜਾਣ ਤੇ ਸਾਡੇ ਜੋ ਨੀਚੇ ਨਾ ਲੱਗ ਜਾਣ। ਇਸ ਕਰਕੇ ਅਸੀਂ ਇਹਦੇ ਵਿੱਚ ਇੱਕ ਕੜਛੀ ਪਾਣੀ ਪਾਇਆ ਵਾ। ਸਾਡੇ ਜਦੋਂ ਮਸਾਲੇ ਚੰਗੀ ਤਰੀਕੇ ਨਾਲ ਭੁੰਨੇ ਗਏ ਨੇ, ਹੁਣ ਅਸੀਂ ਇਹਦੇ ਵਿੱਚ ਜੋ ਆਲੂ ਤੇ ਗੋਭੀ ਨੂੰ ਫਰਾਈ ਕੀਤਾ ਸੀਗਾ, ਹੁਣ ਉਹ ਪਾ ਦਾਂਗੇ। ਹੁਣ ਆਲੂ ਗੋਭੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ, ਤਾਂ ਕਿ ਜੋ ਸਾਡੇ ਮਸਾਲੇ ਨੇ ਉਹ ਗੋਭੀ ਦੇ ਨਾਲ ਚੰਗੀ ਤਰੀਕੇ ਨਾਲ ਕੋਟ ਹੋ ਜਾਣ। ਇੰਨੀ ਦੇਰ ਤੱਕ ਆਪਾਂ ਇਹਨਾਂ ਨੂੰ ਮਿਕਸ ਕਰਨਾ ਹੈ। ਇਹ ਦੇਖੋ, ਸਾਡੇ ਮਸਾਲੇ ਜੋ ਚੰਗੀ ਤਰੀਕੇ ਨਾਲ ਮਿਕਸ ਹੋ ਚੁੱਕੇ ਨੇ। ਅਸੀਂ ਆਲੂ ਗੋਭੀ ਫਰਾਈ ਕਰਕੇ ਲਿੱਤੇ ਸੀ, ਇਸ ਕਰਕੇ ਸਾਡੇ ਜੋ ਆਲੂ ਗੋਭੀ ਸਾਡੇ ਚੰਗੀ ਤਰੀਕੇ ਨਾਲ ਗਲ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਸੁੱਕਾ ਧਨੀਆ ਪਾ ਦਾਂਗੇ ਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ, ਚੰਗੀ ਤਰੀਕੇ ਨਾਲ ਹੱਥਾਂ ਨਾਲ ਮਸਲ ਕੇ। ਤੁਸੀਂ ਹਰਾ ਧਨੀਆ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵਾ। ਗੋਭੀ ਫਰਾਈ ਕਰਨਾ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਵੈ। ਤੁਸੀਂ ਗੋਭੀ ਫਰਾਈ ਜ਼ਰੂਰ ਕਰਨਾ। ਹੁਣ ਅਸੀਂ ਗੋਭੀ ਨੂੰ ਸਿਰਫ ਦੋ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਤਾਂ ਕਿ ਜੋ ਗ੍ਰੇਵੀ ਦਾ ਟੇਸਟ ਹੈ ਉਹ ਸਾਡੇ ਆਲੂ ਗੋਭੀ ਵਿੱਚ ਚੰਗੀ ਤਰੀਕੇ ਨਾਲ ਮਿਕਸ ਹੋ ਜਾਵੇ। ਇਸ ਕਰਕੇ ਸਿਰਫ ਦੋ ਮਿੰਟ ਵਾਸਤੇ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਇਹ ਦੇਖੋ, ਸਾਡੀ ਜੋ ਗੋਭੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖ ਲਓ, ਤੁਸੀਂ ਕਲਰ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਸਾਡੀ ਇਹ ਕਿੰਨੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋਈ ਹੈ। ਢਾਬੇ ਵਿੱਚ, ਰੈਸਟੋਰੈਂਟ 'ਚ ਬਿਲਕੁਲ ਐਸੇ ਤਰੀਕੇ ਨਾਲ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਸਾਡੀ ਢਾਬਾ ਸਟਾਈਲ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ। ਇਹ ਦੇਖੋ, ਦੇਖ ਕੇ ਤੁਹਾਨੂੰ ਸਮਝ ਆ ਜਾਏਗਾ ਕਿ ਸਾਡੀ ਕਿੰਨੇ ਮਸਾਲੇਦਾਰ ਸਬਜ਼ੀ ਬਣੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਤੁਸੀਂ ਅਗਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਪਹੁੰਚ ਸਕੇ ਤੇ ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.